ਕਿ ਜਿੱਥੇ ਭਰਾ ਖੜਨਗੇ ਨਾ, ਉੱਥੇ ਕਿਸੇ ਨੇ ਨਹੀਂ ਖੜਨਾ।
ਭਾਈ ਮਾਰਦੇ ਭਾਈ ਹੀ ਗਲ ਲਾਉਂਦੇ,
ਲੱਖ ਦੋਸਤ ਬਣਾ ਲਓ, ਭਰਾ ਭਰਾ ਹੀ ਹੁੰਦੇ ਨੇ। ਸੋ ਅੱਜ ਭਰਾ ਵੀ ਟੁੱਟਦੇ ਜਾ ਰਹੇ ਨੇ ਚੰਦ ਪੈਸਿਆਂ ਦੀ ਖਾਤਰ।
ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ।
ਦੋ ਭਰਾ ਆਪਸ ਦੇ ਵਿੱਚ ਬੜੇ ਫੇਮਸ ਸਿੰਗਰ ਵੀ ਸੀ, ਆਪਸ ਦੇ ਵਿੱਚ ਲੜ ਰਹੇ ਸੀ ਤੇ ਉਹਦੀ ਭਰਜਾਈ ਦੀ ਡੈਥ ਹੋ ਗਈ, ਬਾਅਦ ਚ ਪਰਚਾ ਵੀ ਦਰਜ ਹੋ ਗਿਆ ਪੰਜਾਬੀ ਸਿੰਗਰ ਦੇ ਉੱਤੇ। ਫਿਰ ਲੱਗਦਾ ਵੀ ਰਿਸ਼ਤਿਆਂ ਦੀ ਗੱਲ ਕਿਵੇਂ ਕਰੀਏ ਜਾਂ ਦੋਸਤੀ ਮਿੱਤਰਤਾ ਦੀ ਗੱਲ ਕਿਵੇਂ ਕਰੀਏ। ਕਹਿੰਦਾ ਸੋਸ਼ਲ ਮੀਡੀਆ ਤੇ ਮੇਰੇ ਪੰਜ ਹਜ਼ਾਰ ਦੋਸਤ ਨੇ, ਪਰ ਮੁਸੀਬਤ ਪਈ ਤਾਂ ਦੋ ਵੀ ਨਹੀਂ ਆਏ।
ਜ਼ਿੰਦਗੀ ਵਿੱਚ ਰਿਸ਼ਤੇ ਵੱਡੇ ਬੰਦਿਆਂ ਨਾਲ ਨਹੀਂ, ਵਧੀਆ ਬੰਦਿਆਂ ਨਾਲ ਹੋਣੇ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਦੀ ਪੀੜ੍ਹੀ ਤਾਂ ਰਿਸ਼ਤੇ ਬਣਾਉਣ ਹੀ ਨਹੀਂ ਜਾਣਦੀ। ਹੁਣ ਤਾਂ ਸਾਰੇ ਬਣਾਵਟੀ ਬਣ ਗਏ ਜੀ। ਅਸਲੀ ਮਾਮੇ ਚਾਚੇ ਤਾਏ ਤਾਂ ਲੋਕਾਂ ਦੇ ਵਰਤਦੇ ਹੀ ਨਹੀਂ। ਰਿਸ਼ਤਿਆਂ ਵਿੱਚ ਅਪਮਾਨ ਸਹਿ ਕੇ ਅੱਡ ਹੋਣਾ, ਰਿਸ਼ਤਿਆਂ ਨੂੰ ਤੋੜਨਾ, ਇਹ ਕੰਮ ਤਾਂ ਹਰ ਕੋਈ ਕਰ ਸਕਦਾ।
ਹੂੰ
ਰਿਸ਼ਤਿਆਂ ਵਿੱਚ ਅਪਮਾਨ ਨੂੰ ਸਹਿ ਕੇ ਰਿਸ਼ਤਿਆਂ ਨੂੰ ਬਰਕਰਾਰ ਰੱਖਣਾ, ਇਸ ਲਈ ਬਹੁਤ ਵੱਡਾ ਦਿਲ ਚਾਹੀਦਾ। ਕਿਸਮਤ ਵਾਲੇ ਹੁੰਦੇ ਨੇ ਉਹ ਲੋਕ ਜਿਹੜੇ ਰਿਸ਼ਤੇ ਕਮਾਉਂਦੇ ਨੇ, ਵਧੀਆ ਰਿਸ਼ਤੇ ਕਮਾਉਂਦੇ।
ਹੂੰ
ਉਹ ਵੀ ਉਹ ਰਿਸ਼ਤੇ ਜੋ ਸਿਰਫ ਤੁਹਾਡੇ ਹੁੰਦੇ ਨੇ, ਜਿਹੜੇ ਹਰ ਹਾਲ ਵਿੱਚ ਤੁਹਾਡੇ ਨਾਲ ਖੜ੍ਹੇ ਹੋਣ, ਖਾਸ ਕਰਕੇ ਉਸ ਵਕਤ ਜਦੋਂ ਤੁਹਾਡਾ ਖੁਦ ਦਾ ਆਪਣਾ ਕੋਈ ਸਟੇਟਸ ਨਾ ਹੋਵੇ, ਆਪਣਾ ਕੋਈ ਕਿਰਦਾਰ ਨਾ ਹੋਵੇ। ਉਹ ਰਿਸ਼ਤੇ ਅਸਲ ਕਮਾਈ ਹੁੰਦੇ ਨੇ ਤੁਹਾਡੀ ਜ਼ਿੰਦਗੀ ਦੀ। ਕਦੇ-ਕਦੇ ਮੈਨੂੰ ਲੱਗਦਾ ਕਿ ਪੈਸਾ ਕਮਾਉਣ ਨਾਲੋਂ ਬਹੁਤ ਸੌਖਾ, ਪਰ ਪੈਸਾ ਕਮਾਉਣ ਨਾਲੋਂ ਰਿਸ਼ਤੇ ਕਮਾਉਣੇ ਬਹੁਤ ਔਖੇ ਨੇ। ਉਹ ਜ਼ਿੰਦਗੀ ਕਿਹਾ ਜਾਂਦਾ ਵੀ ਚਾਰ ਦਿਨਾਂ ਦੀ ਹੈ, ਪਰ ਜੇ ਤੁਹਾਨੂੰ ਚੰਗੇ ਦੋਸਤ, ਤੁਹਾਨੂੰ ਚੰਗੇ ਰਿਸ਼ਤੇ ਮਿਲ ਜਾਣ ਤਾਂ ਇਹ ਜ਼ਿੰਦਗੀ ਚਾਰ ਦਿਨ ਦੀ ਵੀ ਬਹੁਤ ਵਧੀਆ ਗੁਜ਼ਰਦੀ ਹੈ।
ਹੂੰ
ਬੱਚੇ ਬਾਹਰ ਨਾ ਖੇਡ ਕੇ ਆਪਣੇ ਮੋਬਾਈਲਾਂ 'ਤੇ ਟੀਵੀਆਂ ਜੋਗੇ ਰਹਿ ਗਏ। ਸੱਥਾਂ ਵਿੱਚ ਬੈਠਦੇ ਸਨ, ਬੋਲੀਆਂ ਪਾਉਂਦੇ ਸਨ, ਹੱਸਦੇ ਖੇਡਦੇ ਪਰਿਵਾਰ ਸੀ, ਛਿੰਝਾਂ ਮੇਲੇ ਚੱਲਦੇ ਸੀ।
ਭੰਗੜੇ ਪਾਉਂਦੇ।
ਸੋ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਨਾਲੋਂ ਟੁੱਟ ਕੇ ਅਸੀਂ ਅੱਜ ਨਿਮੋਣੇ ਜਿਹੇ ਹੋ ਕੇ ਬੈਠ ਗਏ ਹਾਂ। ਉਹ ਰਿਸ਼ਤਿਆਂ ਦਾ ਐਡਾ ਵੱਡਾ ਘਾਣ ਹੋ ਚੁੱਕਾ ਕਿ ਜਿਹਨੂੰ ਵਾਪਸ ਮੁੜਨਾ ਮੈਨੂੰ ਨਹੀਂ ਲੱਗਦਾ ਅਸੀਂ ਉਸ ਚੀਜ਼ 'ਚ ਵਾਪਸ ਆ ਸਕੀਏ। ਜੇ ਕਿਸੇ ਨੂੰ ਲੋੜ ਹੈ ਤਾਂ ਵਰਤੋ, ਨਹੀਂ ਤਾਂ ਲੋਕ ਘਰਾਂ 'ਚ ਬੈਠ ਕੇ ਛੱਤੀ ਤਰ੍ਹਾਂ ਚੀਜ਼ਾਂ ਨੇ, ਕੇਬਲ ਚੱਲ ਰਹੀ ਹੈ, ਨੈੱਟ ਚੱਲ ਰਿਹਾ, ਮੋਬਾਈਲ ਨੇ। ਜਿਹੜੀ ਸਾਡੇ ਤੋਂ ਅਗਲੀ ਜਨਰੇਸ਼ਨ ਹੈ, ਉਹਨਾਂ ਨੂੰ ਇਹ ਚੀਜ਼ਾਂ ਕੌਣ ਦੱਸੇਗਾ? ਉਹ ਚੀਜ਼ਾਂ ਦੱਸਣ ਵਾਲੇ ਵੀ ਮੁੱਕਦੇ ਜਾ ਰਹੇ ਨੇ।
ਮੈਂ ਪਟਿਆਲੇ ਦੀ ਉਹ ਗੱਲ ਕਰਦਾ ਤੇ ਪਟਿਆਲੇ ਪਟਿਆਲੇ 'ਚ ਮੇਰੇ ਹਿਸਾਬ ਸਿਰ ਦਸ ਬਿਰਧ ਆਸ਼ਰਮ ਹੋਣਗੇ ਔਰ ਸਾਰੇ ਭਰੇ ਹੋਏ ਨੇ।
ਕਈਆਂ ਦੇ ਬੱਚੇ ਗਜ਼ਟਡ ਅਫਸਰ ਨੇ, ਕਈਆਂ ਦੇ ਬੱਚੇ ਬਾਹਰ ਗਏ ਹੋਏ ਨੇ, ਉਹ ਕਈ ਖੁਦ ਗਜ਼ਟਡ ਅਫਸਰ ਰਹੇ ਨੇ।
ਉਹੀ ਗੱਲ ਵੀ ਮੈਂ ਪੜ੍ਹੀ ਲਿਖੀ ਜ਼ਿਆਦਾ, ਇਹ ਪੁਰਾਣੇ ਬਜ਼ੁਰਗ, ਪੁਰਾਣੀ ਬੁੜੀ ਹੈ, ਇਹਨੂੰ ਕੀ ਪਤਾ। ਉਹ ਨਹੀਂ ਜਾਣਦੇ ਜਾਂ ਨਹੀਂ ਸਮਝਦੇ, ਇੱਕ ਸਮਾਂ ਪਾ ਕੇ ਉਹਨਾਂ ਬੁਢਾਪਾ ਉਹਨਾਂ 'ਤੇ ਵੀ ਆਉਣਾ। ਜਿਹੜੇ ਗੁਣ, ਜਿਹੜੀਆਂ ਗੱਲਾਂ ਉਹ ਬਜ਼ੁਰਗਾਂ ਤੋਂ ਸਿੱਖਣ ਨੂੰ ਮਿਲਣੀਆਂ ਨੇ ਨਾ, ਉਹ ਕਿਤੋਂ ਹੋਰ ਨਹੀਂ ਮਿਲਣੀਆਂ। ਜਿਹੜਾ ਅੱਜ ਮਾਂ ਪਿਓ ਨੂੰ ਨਾ ਸੰਭਾਲਣ ਦਾ ਜਿਹੜਾ ਰਿਵਾਜ ਚੱਲ ਰਿਹਾ ਕਿ ਬਜ਼ੁਰਗ ਘਰ ਦੇ ਵਿੱਚ ਹੋਣਗੇ ਤਾਂ ਸਾਡੀ ਰੈਪੂਟੇਸ਼ਨ ਹੀ ਡਾਊਨ ਹੋ। ਉਹ ਚਾਹੁੰਦੇ ਨੇ ਵੀ ਅਪ ਟੂ ਡੇਟ ਹੋਵੇ, ਬਸ ਲੋਕਾਂ ਨੂੰ ਲੱਗੇ ਵੀ ਸਾਡਾ ਪਰਸਨੈਲਿਟੀ, ਸਾਡਾ ਕੰਮਕਾਰ, ਅੰਦਰ ਭਾਵੇਂ ਗੱਡੀਆਂ ਲੋਨ 'ਤੇ ਹੋਣ।
On air podcast ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਗੱਲ ਕਰਾਂਗੇ ਸਮਾਜ ਦੀ, ਸਮਾਜ ਦੇ ਰਿਸ਼ਤਿਆਂ ਦੀ, ਕਿਉਂਕਿ ਇਹ ਸਮਾਜ ਰਿਸ਼ਤਿਆਂ ਦੇ ਨਾਲ ਚੱਲਦਾ ਹੈ, ਚਾਹੇ ਉਹ ਰਿਸ਼ਤਾ ਮਾਂ ਪੁੱਤ ਦਾ ਹੋਵੇ, ਭੈਣ ਭਰਾ ਦਾ ਹੋਵੇ, ਪਿਓ ਪੁੱਤ ਦਾ ਹੋਵੇ, ਦੋਸਤ ਦੋਸਤ ਦਾ ਹੋਵੇ। ਬਹੁਤ ਸਾਰੇ ਰਿਸ਼ਤੇ ਜਿਹੜੇ ਤੁਹਾਨੂੰ ਵਿਰਾਸਤ ਦੇ ਵਿੱਚ ਮਿਲਦੇ ਨੇ ਤੇ ਬਹੁਤ ਸਾਰੇ ਰਿਸ਼ਤੇ ਤੁਸੀਂ ਆਪ ਸਿਰਜਦੇ ਹੋ, ਜਿਸ ਤਰ੍ਹਾਂ ਕਿ ਦੋਸਤੀ ਦਾ ਰਿਸ਼ਤਾ, ਯਾਰੀ ਦਾ ਰਿਸ਼ਤਾ, ਇਹ ਤੁਸੀਂ ਆਪ ਸਿਰਜਦੇ ਹੋ। ਸੋ ਰਿਸ਼ਤਿਆਂ ਦੇ ਉੱਤੇ ਗੱਲ ਕਰਾਂਗੇ ਅੱਜ ਪੋਡਕਾਸਟ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਪ੍ਰਭਜੀਤਪਾਲ ਸਿੰਘ, ਐਡਵੋਕੇਟ ਔਰ ਬੁੱਧੀਜੀਵੀ ਤੇ ਲੇਖਕ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜਿਸ ਤਰ੍ਹਾਂ ਮੈਂ ਗੱਲ ਕੀਤੀ, ਰਿਸ਼ਤੇ ਬਹੁਤ ਅਹਿਮੀਅਤ ਰੱਖਦੇ ਆ, ਰਿਸ਼ਤੇ ਸਮਾਜ ਦੇ ਵਿੱਚ ਵੀ ਤੇ ਜੀਵਨ ਦੇ ਵਿੱਚ ਵੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਰਿਸ਼ਤੇ ਕੱਚੇ ਧਾਗੇ ਦੀ ਤਰ੍ਹਾਂ ਹੁੰਦੇ ਨੇ।
ਹੂੰ
ਜ਼ਿੰਦਗੀ ਵਿੱਚ ਵਧੀਆ ਰਿਸ਼ਤਿਆਂ ਦੇ ਸਨਮੁਖ ਹੋਣਾ ਪਰਮਾਤਮਾ ਵੱਲੋਂ ਦਿੱਤਾ ਸਭ ਤੋਂ ਖੂਬਸੂਰਤ ਤੋਹਫ਼ਾ ਹੈ, ਜੋ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਜ਼ਿੰਦਗੀ ਵਿੱਚ ਰਿਸ਼ਤੇ ਵੱਡੇ ਬੰਦਿਆਂ ਨਾਲ ਨਹੀਂ, ਵਧੀਆ ਬੰਦਿਆਂ ਨਾਲ ਹੋਣੇ ਬਹੁਤ ਜ਼ਰੂਰੀ ਨੇ। ਰਿਸ਼ਤਿਆਂ ਵਿੱਚ ਅਪਮਾਨ ਸਹਿ ਕੇ ਅੱਡ ਹੋਣਾ, ਰਿਸ਼ਤਿਆਂ ਨੂੰ ਤੋੜਨਾ, ਇਹ ਕੰਮ ਤਾਂ ਹਰ ਕੋਈ ਕਰ ਸਕਦਾ।
ਹੂੰ
ਰਿਸ਼ਤਿਆਂ ਵਿੱਚ ਅਪਮਾਨ ਨੂੰ ਸਹਿ ਕੇ ਰਿਸ਼ਤਿਆਂ ਨੂੰ ਬਰਕਰਾਰ ਰੱਖਣਾ, ਇਸ ਲਈ ਬਹੁਤ ਵੱਡਾ ਦਿਲ ਚਾਹੀਦਾ। ਕਿਸਮਤ ਵਾਲੇ ਹੁੰਦੇ ਨੇ ਉਹ ਲੋਕ ਜਿਹੜੇ ਰਿਸ਼ਤੇ ਕਮਾਉਂਦੇ ਨੇ, ਵਧੀਆ ਰਿਸ਼ਤੇ ਕਮਾਉਂਦੇ ਨੇ, ਉਹ ਵੀ ਉਹ ਰਿਸ਼ਤੇ ਜੋ ਸਿਰਫ ਤੁਹਾਡੇ ਹੁੰਦੇ ਨੇ, ਜਿਹੜੇ ਹਰ ਹਾਲ ਵਿੱਚ ਤੁਹਾਡੇ ਨਾਲ ਖੜ੍ਹੇ ਹੋਣ।
ਹੂੰ ਜੀ
ਉਹ ਖਾਸ ਕਰਕੇ ਉਸ ਵਕਤ ਜਦੋਂ ਤੁਹਾਡਾ ਖੁਦ ਦਾ ਆਪਣਾ ਕੋਈ ਸਟੇਟਸ ਨਾ ਹੋਵੇ, ਆਪਣਾ ਕੋਈ ਕਿਰਦਾਰ ਨਾ ਹੋਵੇ, ਉਹ ਰਿਸ਼ਤੇ ਅਸਲ ਕਮਾਈ ਹੁੰਦੇ ਨੇ ਤੁਹਾਡੀ ਜ਼ਿੰਦਗੀ ਦੀ।
ਹੂੰ
ਕਦੇ-ਕਦੇ ਮੈਨੂੰ ਲੱਗਦਾ ਕਿ ਪੈਸਾ ਕਮਾਉਣ ਨਾਲੋਂ ਬਹੁਤ ਸੌਖਾ, ਪਰ ਪੈਸਾ ਕਮਾਉਣ ਨਾਲੋਂ ਰਿਸ਼ਤੇ ਕਮਾਉਣੇ ਬਹੁਤ ਔਖੇ ਨੇ।
ਜੀ।
ਵਧੀਆ ਰਿਸ਼ਤੇ ਕਮਾਉਣੇ ਤੁਹਾਡੀ ਜ਼ਿੰਦਗੀ ਦਾ ਇੱਕ ਅਹਿਮ ਅੰਗ ਨੇ। ਪੈਸਾ ਕਮਾਉਣਾ ਤਾਂ ਇੱਕ ਤੁਹਾਡੀ ਜ਼ਿੰਦਗੀ ਦਾ ਪਾਰਟ ਹੈ, ਪਰ ਵਧੀਆ ਰਿਸ਼ਤੇ ਕਮਾਉਣਾ ਇੱਕ ਬੰਦਗੀ ਕਰਨ ਦੇ ਬਰਾਬਰ ਹੈ।
ਹੂੰ
ਪੈਸਾ ਕਮਾਉਣਾ ਸੌਖਾ ਹੈ ਅਤੇ ਰਿਸ਼ਤੇ ਕਮਾਉਣੇ ਤਾਂ ਇੱਕ ਪਰਮਾਤਮਾ ਦੀ ਬੰਦਗੀ ਦੇ ਬਰਾਬਰ ਮੰਨਿਆ ਜਾਂਦਾ।
ਬਹੁਤ ਵਧੀਆ ਤੁਸੀਂ ਅਲਫਾਜ਼ ਜਿੰਨੇ ਵੀ ਬੋਲੇ ਆ, ਹਰ ਅਲਫਾਜ਼ ਇੱਕ ਕਹਿ ਲਈਏ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀ, ਇੱਕ ਆਰਗੇਨਾਈਜੇਸ਼ਨ ਸੀਗੀ ਕਿ ਰਿਸ਼ਤੇ, ਪਿਆਰ ਜਿਹੜਾ ਹੈਗਾ ਉਹ ਬੜਾ ਮੁਸ਼ਕਲ ਹੈ, ਰਿਸ਼ਤੇ ਬਣਾਉਣੇ ਬੜੇ ਮੁਸ਼ਕਲ ਹੈ। ਇੱਥੇ ਮੈਂ ਗੱਲ ਕਰਦਾ, ਕੁਝ ਰਿਸ਼ਤੇ ਸਾਨੂੰ ਮਿਲਦੇ ਆ, ਜਿਸ ਤਰ੍ਹਾਂ ਕਿ ਮਾਂ ਦਾ ਪੁੱਤ ਦਾ ਰਿਸ਼ਤਾ ਮਿਲਦਾ, ਪਿਓ ਪੁੱਤ ਦਾ ਮਿਲਦਾ, ਭੈਣ ਭਰਾ ਦਾ ਰਿਸ਼ਤਾ ਮਿਲਦਾ, ਪਰ ਇੱਕ ਅਜਿਹਾ ਰਿਸ਼ਤਾ ਹੈ ਜਿਹਦੇ ਨਾਲ ਸੰਸਾਰ ਚੱਲ ਰਿਹਾ, ਸਮਾਜ ਚੱਲ ਰਿਹਾ, ਉਹ ਦੋਸਤੀ ਦਾ ਰਿਸ਼ਤਾ, ਉਹ ਵੀ ਬੜਾ ਮੁਸ਼ਕਲ ਨਾਲ ਮਿਲਦਾ। ਪਰ ਅਜੋਕੇ ਯੁੱਗ ਦੀ ਗੱਲ ਕਰ ਲਾਂ ਮੈਂ, ਮਾਡਰਨ ਯੁੱਗ ਦੀ ਗੱਲ ਕਰ ਲਾਂ, ਇਹ ਰਿਸ਼ਤਾ ਕਿਤੇ ਦੇਖਣ ਨੂੰ ਘਟਦਾ ਜਾ ਰਿਹਾ।
ਦੇਖੋ, ਜ਼ਿੰਦਗੀ ਕਿਹਾ ਜਾਂਦਾ ਵੀ ਚਾਰ ਦਿਨਾਂ ਦੀ ਹੈ, ਪਰ ਜੇ ਤੁਹਾਨੂੰ ਚੰਗੇ ਦੋਸਤ, ਤੁਹਾਨੂੰ ਚੰਗੇ ਰਿਸ਼ਤੇ ਮਿਲ ਜਾਣ ਤਾਂ ਇਹ ਜ਼ਿੰਦਗੀ ਚਾਰ ਦਿਨ ਦੀ ਵੀ ਬਹੁਤ ਵਧੀਆ ਗੁਜ਼ਰਦੀ ਹੈ ਅਤੇ ਤੁਹਾਨੂੰ ਆਨੰਦ ਪ੍ਰਾਪਤ ਹੁੰਦਾ ਇਹ ਰਿਸ਼ਤਿਆਂ ਦੇ ਨਾਲ ਜ਼ਿੰਦਗੀ ਜਿਉਣ ਦਾ।
ਪਰ ਅੱਜ ਦੇ ਸਮਾਜ ਦੇ ਵਿੱਚ ਇਹ ਘੱਟ ਦੇਖਣ ਨੂੰ ਮਿਲ ਰਿਹਾ।
ਇਹ ਜੇ ਪੁਰਾਣੇ ਸਮਿਆਂ ਤੋਂ ਗੱਲ ਕਰੀਏ ਤਾਂ ਉਸ ਤੋਂ ਲੈ ਕੇ ਅੱਜ ਤੱਕ ਦੇ ਜਿਹੜਾ ਯੁੱਗ ਚੱਲ ਰਿਹਾ, ਕਿਉਂਕਿ ਅੱਜ ਸਾਡਾ ਯੁੱਗ ਪਦਾਰਥਵਾਦ ਯੁੱਗ ਹੋ ਗਿਆ, ਪੈਸੇ ਨਾਲ ਚੱਲਣ ਵਾਲਾ ਸਮਾਜ ਹੋ ਗਿਆ।
ਜੀ, ਹੂੰ
ਉਹ ਮੋਹ ਦੀਆਂ ਤੰਦਾਂ, ਭਰਾਵਾਂ ਦੀਆਂ, ਮਾਵਾਂ ਦੀਆਂ ਜਿਹੜੇ ਰਿਸ਼ਤੇ ਹੁੰਦੇ ਸੀ, ਚਾਚੇ ਤਾਇਆਂ ਦੇ, ਦੋਸਤੀ ਹੁੰਦੀ ਸੀ ਚਾਚਿਆਂ ਨਾਲ ਅਤੇ ਡਰ ਹੁੰਦਾ ਸੀ ਤਾਇਆਂ ਦਾ, ਅਤੇ ਮਾਵਾਂ ਮਾਸੀਆਂ ਇੱਕ ਸਮਾਨ ਹੁੰਦੀਆਂ ਸੀ।
ਹੂੰ ਹੂੰ
ਸੋ ਉਹ ਮੋਹ ਦੀਆਂ ਤੰਦਾਂ ਅੱਜ ਟੁੱਟਦੀਆਂ ਜਾ ਰਹੀਆਂ, ਕਿਤੇ ਨਾ ਕਿਤੇ ਸਮਾਜ ਪੈਸੇ ਵੱਲ ਵੱਧਦਾ ਜਾ ਰਿਹਾ। ਸੋ ਲੋਕ ਇਸ ਗੱਲ ਨੂੰ ਸਮਝ ਨਹੀਂ ਰਹੇ। ਅੱਜ ਪਰਿਵਾਰ ਅਲੱਗ ਹੋ ਗਏ। ਪਹਿਲਾਂ ਕਿੰਨੇ ਸੌਖੇ ਹੁੰਦੇ ਸੀ, ਪਰਿਵਾਰ ਇਕਜੁੱਟ ਰਹਿੰਦੇ ਸੀ।
ਜੀ।
ਇੱਕ ਪਰਿਵਾਰ, ਇੱਕ ਘਰ ਦੇ ਵਿੱਚ ਇੱਕ ਛੱਤ ਦੇ ਥੱਲੇ ਵੀਹ ਵੀਹ ਜਾਣੇ, ਪੰਜਾਹ ਪੰਜਾਹ ਜਾਣੇ ਰਹਿੰਦੇ ਸੀ, ਸੌਂਦੇ ਸੀ, ਖਾਂਦੇ ਸੀ, ਨਹਾਉਂਦੇ ਸੀ ਅਤੇ ਇੰਜੋਏ ਕਰਦੇ ਸੀ।
ਹੂੰ
ਸੋ ਅੱਜ ਪਦਾਰਥਵਾਦ ਨਾਲ ਜੁੜ ਕੇ ਲੋਕਾਂ ਨੇ ਆਪਣੀਆਂ ਲੋੜਾਂ ਇੰਨਾ ਇੰਨੀਆਂ ਵਧਾ ਲਈਆਂ ਕਿ ਅਸੀਂ ਟੁੱਟਦੇ ਗਏ, ਇੱਕ ਇੱਕ ਪਰਿਵਾਰ ਬਿਖਰਦਾ ਗਿਆ। ਸੋ ਓਨੇ ਹੀ ਅਸੀਂ ਬਿਜ਼ੀ ਹੁੰਦੇ ਗਏ। ਅੱਜ ਤੁਸੀਂ ਦੇਖੋ, ਪਹਿਲਾਂ ਪਰਿਵਾਰ ਇਕੱਠੇ ਸੀ, ਕਿਤੇ ਜਾਣਾ ਹੁੰਦਾ ਸੀ ਪਰਿਵਾਰ 'ਚੋਂ ਇੱਕ ਜਣਾ ਚਲਾ ਜਾਂਦਾ ਸੀ, ਦੋ ਜਣੇ ਚਲੇ ਜਾਂਦੇ ਸੀ। ਉਹ ਸਮਾਂ ਵੀ ਸੀ, ਉਹ ਥੋੜ੍ਹਾ ਟਾਈਮ ਵੀ ਉਸ ਤਰ੍ਹਾਂ ਦਾ ਸੀ। ਪਰ ਹੁਣ ਅਸੀਂ ਕਿਸੇ ਨੂੰ ਕੋਈ, ਰੱਬ ਨਾ ਕਰੇ ਕੋਈ ਦੁੱਖ ਦੀ ਘੜੀ ਆ ਜੇ ਤਾਂ ਪਰਿਵਾਰ 'ਚੋਂ ਕੋਈ ਉੱਥੇ ਰਹਿਣ ਵਾਲਾ ਨਹੀਂ ਹੁੰਦਾ।
ਹੂੰ
ਜੇ ਕਿਤੇ ਵਿਆਹ ਸ਼ਾਦੀ 'ਤੇ ਵੀ ਜਾਣਾ ਪੈ ਜਾਂਦਾ, ਉੱਥੇ ਗਿਣਵੇਂ ਚੁਣਵੇਂ ਇੱਕ ਜਣਾ ਘਰ ਦੇ ਵਿੱਚੋਂ ਤੂੰ ਜਾ ਆ, ਪਿੱਛੋਂ ਔਖਾ ਹੋ ਜਾਂਦਾ। ਸੋ ਕਿਤੇ ਨਾ ਕਿਤੇ ਅਸੀਂ ਰਿਸ਼ਤਿਆਂ ਦੀਆਂ ਤੰਦਾਂ ਤੋਂ ਦੂਰ ਹੋ ਕੇ ਪਛਤਾ ਤਾਂ ਰਹੇ ਹਾਂ, ਪਰ ਉਹ ਸਾਨੂੰ ਸਮਾਜਿਕ ਪੱਖੋਂ, ਆਰਥਿਕ ਪੱਖੋਂ, ਸਾਡੇ ਸੱਭਿਆਚਾਰ ਪੱਖੋਂ ਸਾਨੂੰ ਹਰ ਪਾਸੋਂ ਘਾਟਾ ਪੈ ਰਿਹਾ।
ਹੂੰ
ਉਸ ਚੀਜ਼ ਦਾ ਸਾਡੇ ਇੱਕ ਕੰਪਿਊਟਰ ਯੁੱਗ ਆ ਗਿਆ, ਬੱਚੇ ਬਾਹਰ ਨਾ ਖੇਡ ਕੇ ਆਪਣੇ ਮੋਬਾਈਲਾਂ 'ਤੇ, ਟੀਵੀਆਂ ਜੋਗੇ ਰਹਿ ਗਏ।
ਹੂੰ
ਉਸ ਦਾ ਸਾਡੀ ਸਿਹਤ 'ਤੇ ਵੀ ਬਹੁਤ ਵੱਡਾ ਅਸਰ ਪਿਆ।
ਜੀ।
ਸੋ ਕਿਤੇ ਨਾ ਕਿਤੇ ਰਿਸ਼ਤੇ ਸਾਡੀ ਤੰਦਰੁਸਤੀ ਦਾ ਵੀ ਬੜਾ ਵੱਡਾ ਕਾਰਨ ਸਨ। ਲੰਬੀਆਂ ਉਮਰਾਂ ਜਿਉਂਦੇ ਸਨ, ਸੱਥਾਂ ਵਿੱਚ ਬੈਠਦੇ ਸਨ, ਬੋਲੀਆਂ ਪਾਉਂਦੇ ਸਨ, ਹੱਸਦੇ ਖੇਡਦੇ ਪਰਿਵਾਰ ਸੀ, ਛਿੰਝਾਂ ਮੇਲੇ ਚੱਲਦੇ ਸੀ।
ਭੰਗੜੇ ਪਾਉਂਦੇ ਸੀ।
ਸੋ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਨਾਲੋਂ ਟੁੱਟ ਕੇ ਅਸੀਂ ਅੱਜ ਨਿਮੋਣੇ ਜਿਹੇ ਹੋ ਕੇ ਬੈਠ ਗਏ ਹਾਂ। ਸੱਭਿਆਚਾਰ ਨਾਲੋਂ ਟੁੱਟ ਗਏ, ਆਪਣੇ ਸਾਹਿਤ ਨਾਲੋਂ ਟੁੱਟ ਗਏ, ਆਪਣੀ ਬੋਲੀ ਨਾਲੋਂ ਟੁੱਟ ਗਏ।
ਹੂੰ
ਸੋ ਰਿਸ਼ਤਿਆਂ ਦੇ ਵਿੱਚ ਨਿਘਾਰ ਆ ਗਿਆ ਅਤੇ ਅਸੀਂ ਅੱਜ ਇੱਥੇ ਪਹੁੰਚ ਗਏ ਕਿ ਅੱਜ ਸਾਨ ਅਸੀਂ ਅੱਜ ਦੁੱਖ ਦੀ ਘੜੀ ਵਿੱਚ, ਤੁਸੀਂ ਜੇ ਬਾਹਰਲੇ ਮੁਲਕਾਂ ਦੀ ਗੱਲ ਕਰੀਏ, ਉਹ ਉਹ ਪੱਛਮੀ ਸੱਭਿਅਤਾ ਵੱਲ ਅਸੀਂ ਚਲੇ ਗਏ।
ਮੈਂ ਨਾ ਪਿੱਛੇ ਜਿਹੇ ਇੱਕ ਪੋਸਟ ਦੇਖੀ, ਉਸ ਦੇ ਵਿੱਚ ਲਿਖਿਆ ਸੀ ਕਿ ਇਸ ਤਰ੍ਹਾਂ ਦੀ ਇੱਕ ਦੁਕਾਨ ਖੁੱਲ੍ਹੀ ਹੈ ਕਿ ਅਗਰ ਕੋਈ, ਪ੍ਰਮਾਤਮਾ ਨਾ ਕਰੇ, ਕੋਈ ਮਰ ਜਾਂਦਾ ਤਾਂ ਉਸ ਨੂੰ ਮੋਢਾ ਦੇਣ ਵਾਲੇ ਵੀ ਮਿਲਣਗੇ ਅਤੇ ਉਸ ਨੂੰ ਸਮਾਨ ਦੇਣ ਵਾਲੇ ਵੀ ਮਿਲਣਗੇ, ਈਵਨ ਕਿ ਉਸ ਦਾ ਸੰਸਕਾਰ ਕਰਨ ਵਾਲੇ ਵੀ ਮਿਲਣਗੇ। ਮਤਲਬ ਇਸ ਲੈਵਲ 'ਤੇ ਰਿਸ਼ਤਿਆਂ ਦਾ ਘਾਣ ਹੋ ਚੁੱਕਿਆ।
ਬਹੁਤ ਜ਼ਿਆਦਾ ਸਟੇਟਾਂ ਦੇ ਵਿੱਚ। ਹਜੇ ਪੰਜਾਬ 'ਚ ਤਾਂ ਫਿਰ ਸ਼ਰਮੋ ਸ਼ਰਮੀ ਲੋਕ ਇਕੱਠੇ ਹੁੰਦੇ ਨੇ, ਪਰ ਹੁਣ ਜੇ ਤੁਸੀਂ ਮੈਂ ਐਜ਼ ਏ ਵਕੀਲ ਗੱਲ ਕਰਾਂ ਤਾਂ ਭਰਾ ਭਰਾ ਨਾਲ, ਦੋਸਤ ਦੋਸਤਾਂ ਨਾਲ, ਚਾਚੇ ਚਾਚਿਆਂ ਨਾਲ ਆਪਸ ਦੇ ਵਿੱਚ ਜਿਹੜੀਆਂ ਮੋਹ ਦੀਆਂ ਤੰਦਾਂ ਟੁੱਟੀਆਂ ਨੇ, ਉਹ ਕਿਤੇ ਨਾ ਕਿਤੇ ਪੈਸਾ ਬੜਾ ਵੱਡਾ ਉਹਦੇ ਵਿੱਚ ਮੁੱਖ ਕਾਰਨ ਹੈ।
ਹੂੰ
ਜਿਸ ਹਿਸਾਬ ਨਾਲ ਅਦਾਲਤਾਂ ਦੇ ਵਿੱਚ ਦੇਣ ਲੈਣ ਦੇਣ ਦੇ ਕੇਸ ਨੇ, ਸੋ ਉਹਦੇ ਕਰਕੇ ਲੋਕਾਂ ਦੇ ਮੁੱਖ ਮੁੜ ਗਏ। ਪੈਸੇ ਨੂੰ ਪ੍ਰਾਇਓਰਟੀ ਦਿੱਤੀ ਲੋਕਾਂ ਨੇ, ਜਦ ਕਿ ਰਿਸ਼ਤਾ ਰਿਸ਼ਤਾ ਤਾਂ ਤੁਹਾਨੂੰ ਤੁਹਾਡੀ ਆਤਮਾ ਲਈ ਅਤੇ ਤੁਹਾਨੂੰ ਆਤਮਾ ਦੇ ਨਾਲ ਨਾਲ ਤੁਹਾਨੂੰ ਪਰਮਾਤਮਾ ਨਾਲ ਜੋੜਦਾ ਅਤੇ ਤੁਹਾਨੂੰ ਉਹ ਖੁਸ਼ਬੂ ਆਉਂਦੀ ਹੈ ਰਿਸ਼ਤਿਆਂ ਦੇ ਵਿੱਚ ਜਦੋਂ ਤੁਸੀਂ ਇਕੱਠੇ ਬੈਠਦੇ ਹੋ, ਅਗਰ ਤੁਹਾਡੇ ਦਿਲ ਮਿਲਦੇ ਹੋਣ ਤਾਂ ਉਹੋ ਜਿਹਾ ਆਨੰਦ ਤਾਂ ਦੁਨੀਆ 'ਤੇ ਕੋਈ ਦੂਜਾ ਆਨੰਦ ਨਹੀਂ, ਪੈਸੇ ਨੇ ਨਾਲ ਨਹੀਂ ਜਾਣਾ।
ਗੱਲ ਕਰ ਲਈਏ, ਮੈਂ ਬਹੁਤੇ ਲੰਬੇ ਸਮੇਂ ਦੀ ਗੱਲ ਨਹੀਂ ਕਰਦਾ, ਦਸ ਕੁ ਸਾਲ ਪੁਰਾਣੀ ਗੱਲ ਕਰ ਲਈ। ਦਸ ਸਾਲ ਪਹਿਲਾਂ ਵੀ ਦੋਸਤ ਹੁੰਦੇ ਸੀ। ਮੈਂ ਆਪਣੀ ਗੱਲ ਕਰ ਲਾਂ, ਸੀ ਤਿੰਨ ਚਾਰ ਦੋਸਤ ਸੀ, ਸਾਰਿਆਂ ਦਾ ਘਰ ਇੱਕ ਦੂਜੇ ਦੇ ਆਉਣਾ ਜਾਣਾ ਸੀ, ਪਤਾ ਨਹੀਂ ਲੱਗਦਾ ਸੀ ਵੀ ਕਿਹਦੇ ਘਰੇ ਰੋਟੀ ਖਾ ਲਈ ਅਤੇ ਕਿਹਦੇ ਘਰੇ ਰਹਿ ਗਏ। ਘਰੇ ਜਾਂਦੇ ਸੀ, ਧੀਆਂ ਭੈਣਾਂ ਸਾਂਝੀਆਂ ਸੀ, ਮਾਵਾਂ ਸਾਂਝੀਆਂ ਸੀ। ਸੋ ਅੱਜ ਉਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਤੁਸੀਂ ਗੱਲ ਕਰ ਰਹੇ ਸੀ ਕਿ ਮੋਬਾਈਲ ਦੇ ਵਿੱਚ ਲੋਕ ਵਿਅਸਤ ਨੇ, ਮਤਲਬ ਜਿੱਦਾਂ ਜਿੱਦਾਂ ਟੈਕਨੋਲੋਜੀ ਵੱਧ ਰਹੀ ਹੈ, ਕਿ ਪਿਆਰ ਘੱਟ ਰਿਹਾ?
ਟੈਕਨੋਲੋਜੀ ਦਾ ਤਾਂ ਬੜਾ ਵੱਡਾ ਸਾਡੇ 'ਤੇ ਅਸਰ ਪਿਆ।
ਹੂੰ
ਪੱਛਮੀ ਸੱਭਿਅਤਾ ਦਾ ਹੀ ਲਾ ਲਓ, ਅਸੀਂ ਪੱਛਮੀ ਸੱਭਿਅਤਾ ਵੱਲ ਜਿਉਂ-ਜਿਉਂ ਜਾਂਦੇ ਰਹੇ, ਆਪਣਾ ਸੱਭਿਆਚਾਰ ਸਾਡੇ ਤੋਂ ਖੁੱਸਦਾ ਰਿਹਾ ਅਤੇ ਅਸੀਂ ਅੱਜ ਦੁਖੀ ਹੋ ਰਹੇ ਹਾਂ। ਸੋ ਕਿਤੇ ਨਾ ਕਿਤੇ ਰਿਸ਼ਤਿਆਂ ਦੀਆਂ ਤੰਦਾਂ ਟੁੱਟੀਆਂ, ਸ਼ਰਮਾਂ ਮੁੱਕੀਆਂ। ਅੱਜ ਕੋਈ ਕਿਸੇ ਦੇ ਘਰੇ ਜਾਂਦਾ ਤਾਂ ਉਹ ਚੰਗੀ ਨਿਗਾਹ ਨਾਲ ਨਹੀਂ ਜਾਂਦਾ। ਸੋ ਭੈਣਾਂ ਭੈਣਾਂ ਨਹੀਂ ਰਹੀਆਂ, ਮਾਵਾਂ ਮਾਵਾਂ ਨਹੀਂ ਰਹੀਆਂ। ਉਹ ਰਿਸ਼ਤਿਆਂ ਦਾ ਐਡਾ ਵੱਡਾ ਘਾਣ ਹੋ ਚੁੱਕਾ ਕਿ ਜਿਹਨੂੰ ਵਾਪਸ ਮੁੜਨਾ ਮੈਨੂੰ ਨਹੀਂ ਲੱਗਦਾ ਅਸੀਂ ਉਸ ਚੀਜ਼ 'ਚ ਵਾਪਸ ਆ ਸਕੀਏ। ਉਹ ਕਿਉਂਕਿ ਅਸੀਂ ਉਹ ਪੀੜ੍ਹੀ ਆ, ਲਾਸਟ ਪੀੜ੍ਹੀ ਆ ਜਿਨ੍ਹਾਂ ਨੇ ਸਾਰਾ ਕੁਛ ਦੇਖਿਆ। ਅਗਲੀ ਪੀੜ੍ਹੀ ਨੇ ਤਾਂ ਨਾ ਮੇਲੇ ਦੇਖੇ, ਨਾ ਛਿੰਝਾਂ ਦੇਖੀਆਂ, ਨਾ ਇਕੱਠੇ ਪਰਿਵਾਰ ਦੇਖੇ, ਨਾ ਘਰ ਦੇ ਕੱਢੀ ਦਾਰੂ ਵੇਖੀ ਅਤੇ ਨਾ ਸੱਥਾਂ 'ਚ ਬੈਠ ਕੇ ਮੇਲੇ ਲੱਗਦੇ, ਨਾ ਘਰੇ ਕੱਢੀਆਂ ਮਠਿਆਈਆਂ।
ਹੂੰ ਹੂੰ
ਪੁਰਾਣੇ ਵਿਆਹ ਹੁੰਦੇ ਸੀ ਪਿੰਡਾਂ 'ਚ, ਬਿਸਤਰੇ ਇਕੱਠੇ ਕਰਨ ਲੱਗਦੇ ਸੀ, ਮੰਜੇ ਇਕੱਠੇ ਕਰਦੇ ਸੀ।
ਮੰਜੇ ਇਕੱਠੇ ਕਰਦੇ ਸੀ। ਹੂੰ
ਸੋ ਉਹ ਇੱਕ ਸਾਂਝ ਅਤੇ ਸੱਭਿਆਚਾਰ ਹੁੰਦਾ ਸੀ। ਅੱਜ ਕੱਲ੍ਹ ਪੈਸੇ ਦੀ ਦੌੜ ਦੇ ਵਿੱਚ ਸਭ ਕੁਝ ਸੌਖਾ ਕਰਨ ਦੇ ਲਈ ਵੀ ਜਲਦੀ ਜਲਦੀ ਕੰਮ ਹੋ ਜਾਊ। ਅੱਜ ਤਾਂ ਤੁਸੀਂ ਸਵੇਰੇ ਵਿਆਹ ਕਰੋ, ਸ਼ਾਮ ਨੂੰ ਖਤਮ ਹੋ ਜਾਂਦਾ। ਅਤੇ ਪਹਿਲਾਂ ਪੰਦਰਾਂ ਪੰਦਰਾਂ ਦਿਨ ਵਿਆਹ ਚੱਲਦੇ ਸੀ, ਮੰਜਿਆਂ 'ਤੇ ਸਪੀਕਰ ਬੰਨ੍ਹਦੇ ਸੀ ਅਤੇ ਲੋਕ ਦਿਲਾਂ 'ਚ ਮੈਲ ਨਹੀਂ ਸੀ।
ਹੂੰ ਹੂੰ ਟਰੱਕ ਦੇ ਪਿੱਛੇ ਲਿਖਿਆ ਸੀ, ਕਿਤੇ ਪੜ੍ਹ ਰਿਹਾ ਸੀ ਮੈਂ, ਕਹਿੰਦਾ ਘਰ ਕੱਚੇ ਸੀ ਲੋਕ ਸੱਚੇ ਸੀ। ਹੁਣ ਉਲਟ ਹੋ ਗਿਆ, ਘਰ ਵੀ ਪੱਥਰ ਦੇ ਹੋ ਗਏ ਤੇ ਲੋਕ ਵੀ ਪੱਥਰ ਦੇ ਹੋ ਗਏ ਲੱਗਦੇ।
ਬਿਲਕੁਲ ਜੀ, ਬਿਲਕੁਲ।
ਆਏ ਦਿਨ ਨਾ ਮਾੜੀਆਂ ਖਬਰਾਂ ਸੁਣਦੇ ਹਾਂ ਕਈ ਵਾਰ, ਕਈ ਵਾਰ ਦਿਲ ਇੱਦਾਂ ਲੱਗਦਾ ਵੀ ਯਾਰ ਕਿਹੜੀ ਕਿੱਦਾਂ ਦੀ ਦੁਨੀਆ ਆ ਗਈ। ਕਿੱਥੇ ਲ- ਦੇਖਣ ਨੂੰ ਮਿਲਦਾ ਇੱਕ ਪਿਓ ਪੁੱਤ ਨੇ ਆਪਣੀ ਮਾਂ ਦਾ ਕਤਲ ਕਰਤਾ ਨਸ਼ੇ ਦੇ ਲਈ। ਕਿਤੇ ਕਿਤੇ ਦੇਖਣ ਨੂੰ ਮਿਲਦਾ ਕਿ ਧੀ ਨਾਲ ਪਿਓ ਨੇ ਗਲਤ ਕੰਮ ਕਰਤਾ, ਭਰਾ ਨੇ ਭਰਾ ਦਾ ਸਿਰ ਪਾੜਤਾ। ਪਿੱਛੇ ਤੁਸੀਂ ਖਬਰ ਪੜ੍ਹੀ ਹੋਣੀ ਕਿ ਦੋ ਭਰਾ ਆਪਸ ਦੇ ਵਿੱਚ ਬੜੇ ਫੇਮਸ ਸਿੰਗਰ ਵੀ ਸੀ, ਆਪਸ ਦੇ ਵਿੱਚ ਲੜ ਰਹੇ ਸੀ ਤੇ ਉਹਦੀ ਭਰਜਾਈ ਦੀ ਡੈਥ ਹੋ ਗਈ, ਬਾਅਦ ਚ ਪਰਚਾ ਵੀ ਦਰਜ ਹੋ ਗਿਆ ਪੰਜਾਬੀ ਸਿੰਗਰ ਦੇ ਉੱਤੇ। ਮਤਲਬ ਇਸ ਤਰ੍ਹਾਂ ਦੀ ਐਗਜ਼ਾਮਪਲ ਸੁਣਨ ਨੂੰ ਮਿਲ ਰਹੀਆਂ, ਇਸ ਤਰ੍ਹਾਂ ਦੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਫਿਰ ਲੱਗਦਾ ਵੀ ਰਿਸ਼ਤਿਆਂ ਦੀ ਗੱਲ ਕਿਵੇਂ ਕਰੀਏ ਜਾਂ ਦੋਸਤੀ ਮਿੱਤਰਤਾ ਦੀ ਗੱਲ ਕਿਵੇਂ ਕਰੀਏ।
ਦੇਖੋ, ਉਹੀ ਗੱਲ ਵੀ ਅਸੀਂ ਅੱਜ ਪਦਾਰਥਵਾਦ ਦੇ ਯੁੱਗ 'ਚ ਜੀ ਰਹੇ ਹਾਂ।
ਹੂੰ
ਲੋਕ ਪੈਸਿਆਂ ਨਾਲ ਜੁੜ ਗਏ, ਜ਼ਰੂਰਤਾਂ ਨਾਲ ਜੁੜ ਗਏ, ਅਗਾਂਹ ਵਧੂ ਸੋਚ ਲੈ ਕੇ ਚੱਲ ਪਏ, ਪਰ ਅਸੀਂ ਅਸੀਂ ਉਹ ਅਗਾਂਹ ਵਧੂ ਸੋਚ 'ਚ ਕਿੰਨਾ ਕੁਛ ਗਵਾ ਲਿਆ, ਉਹ ਸ਼ਾਇਦ ਅੱਜ ਦੀ ਪੀੜ੍ਹੀ ਨਹੀਂ ਸੋਚ ਸਕੇਗੀ ਜਾਂ ਅਗਲੀ ਪੀੜ੍ਹੀ ਤਾਂ ਉਹ ਚੀਜ਼ ਉਹ ਇਹ ਗੱਲਾਂ ਤੋਂ ਤਾਂ ਅਣਜਾਣ ਹੀ ਹੈ।
ਤੁਹਾਡੇ ਦੋਸਤ ਕਿੰਨੇ ਸੀ ਪੱਕੇ ਦੋਸਤ? ਅੱਗੇ ਪੱਕੇ ਦੋਸਤ ਕਹਿੰਦੇ ਸੀ ਨਾ, ਹੁਣ ਤਾਂ ਬੈਸਟ ਫਰੈਂਡ ਕਹਿ ਦਿੰਦੇ ਅੱਗੇ ਪੱਕੇ ਦੋਸਤ ਕਿੰਨੇ ਹੈਗੇ ਅੱਜ ਵੀ?
ਦੇਖੋ, ਪਿੰਡਾਂ ਦੇ ਵਿੱਚ ਅਸੀਂ ਪੜ੍ਹਦੇ ਸੀ ਅਤੇ ਅਸੀਂ ਉਹ ਸਮੇਂ 'ਚ ਵੀ ਰਹੇ ਹਾਂ ਵੀ ਟਾਇਰਾਂ ਨਾਲ ਖੇਡਦੇ ਰਹੇ ਹਾਂ, ਅਤੇ ਉਹ ਦੋਸਤ ਅੱਜ ਵੀ ਯਾਦ ਕਰਦੇ ਨੇ, ਕਿਤੇ ਬਾਹਰ ਵੀ ਬੈਠੇ ਨੇ ਤਾਂ ਉਹ ਗੱਲਾਂ ਨੂੰ ਯਾਦ ਕਰਦੇ ਨੇ।
ਹੂੰ ਹੂੰ ਯਾਦ ਆਉਂਦੀ ਹੈ।
ਉਹ ਹਾਂ,
ਹੁਣ ਤਾਂ ਬੱਚੇ ਘਰਾਂ 'ਚ ਇੱਕ ਇੱਕ ਦੋ ਦੋ ਬੱਚੇ ਹੈ ਤੇ ਉਹਨਾਂ ਦੇ ਵੀ ਦੋਸਤ ਨਹੀਂ ਹੈਗੇ।
ਕਿਉਂਕਿ ਉਹ ਖੇਡਾਂ ਨਹੀਂ ਰਹੀਆਂ, ਉਹ ਬਾਂਟੇ ਨਹੀਂ ਰਹੇ, ਉਹ ਗੁੱਲੀ ਡੰਡਾ ਨਹੀਂ ਰਿਹਾ, ਉਹ ਟਾਇਰ ਭਜਾਉਣੇ ਨਹੀਂ ਰਹੇ, ਉਹ ਬਲਦਾਂ ਮਗਰ ਭੱਜਣਾ ਨਹੀਂ ਰਿਹਾ, ਉਹ ਮੇਲੇ ਛਿੰਝਾਂ, ਉਹ ਗੱਲਾਂ ਰਹੀਆਂ ਹੀ ਨਹੀਂ। ਸੋ ਹੁਣ ਤਾਂ ਇੱਕ ਟੈਕਨੀਕਲ ਜਿਹਾ ਯੁੱਗ ਆ ਗਿਆ, ਜੇ ਕਿਸੇ ਨੂੰ ਲੋੜ ਹੈ ਤਾਂ ਵਰਤੋ, ਨਹੀਂ ਤਾਂ ਲੋਕ ਘਰਾਂ 'ਚ ਬੈਠ ਕੇ ਛੱਤੀ ਤਰ੍ਹਾਂ ਚੀਜ਼ਾਂ ਨੇ, ਕੇਬਲ ਚੱਲ ਰਹੀ ਹੈ, ਨੈੱਟ ਚੱਲ ਰਿਹਾ, ਮੋਬਾਈਲ ਨੇ, ਲੋਕ ਟਾਈਮ ਪਾਸ ਕਰਦੇ ਨੇ, ਕਿਸੇ ਨੂੰ ਮਿਲਣਾ ਪਸੰਦ ਹੀ ਨਹੀਂ ਕਰਦੇ। ਉਹ ਉਹਨਾਂ ਨੇ ਆਪਣੇ ਦੋਸਤ, ਆਪਣੇ ਰਿਸ਼ਤੇ ਸਾਰੇ ਇਸ ਪਦਾਰਥਵਾਦ ਦੇ ਯੁੱਗ ਨਾਲ ਜੁੜ ਕੇ ਆਪਣੇ ਮੋਬਾਈਲਾਂ ਨਾਲ ਜੁੜ ਗਏ,
ਕਹਿੰਦਾ ਸੋਸ਼ਲ ਮੀਡੀਆ ਤੇ ਮੇਰੇ ਪੰਜ ਹਜ਼ਾਰ ਦੋਸਤ ਨੇ, ਪਰ ਮੁਸੀਬਤ ਪਈ ਤਾਂ ਦੋ ਵੀ ਨਹੀਂ ਆਏ।
ਦੋ ਵੀ ਨਹੀਂ ਆਏ। ਸੋ ਇਹ ਚੀਜ਼ਾਂ ਅਸੀਂ ਬਹੁਤ ਵੱਡਾ ਰਿਸ਼ਤਿਆਂ ਦਾ ਘਾਟਾ ਖਾਧਾ ਇਸ ਚੀਜ਼ ਦੇ ਵਿੱਚ। ਸੋ ਰਿਸ਼ਤੇ ਬਣਾਉਣੇ ਬਹੁਤ ਔਖੇ ਹੁੰਦੇ ਨੇ, ਨਿਭਾਉਣੇ ਉਸ ਤੋਂ ਵੀ ਔਖੇ ਹੁੰਦੇ ਨੇ।
ਨਿਭਾਉਣੇ ਉਸ ਤੋਂ ਵੀ ਔਖੇ।
ਸੋ ਅੱਜ ਕੱਲ੍ਹ ਦੀ ਪੀੜ੍ਹੀ ਤਾਂ ਰਿਸ਼ਤੇ ਬਣਾਉਣ ਹੀ ਨਹੀਂ ਜਾਣਦੀ।
ਇੱਕ ਹਾਸ ਰਸ ਕਲਾਕਾਰ ਨੇ ਕਿਹਾ ਕਿ ਮਾਸੀ ਨੂੰ ਤਰਸਣਗੇ। ਉਹਦੀ ਇੱਕ ਮਤਲਬ ਸੋਚ ਸੀ ਉਸ ਟਾਈਮ, ਅੱਜ ਤੋਂ ਦਸ ਬਾਰਾਂ ਸਾਲ ਪੁਰਾਣੀ ਗੱਲ ਦੱਸਦਾ, ਕਿ ਮਾਸੀ ਨੂੰ ਤਰਸਣਗੇ, ਪਰ ਅੱਜ ਲੱਗਦਾ ਕਿਹਾ ਜਾ ਸਕਦਾ ਮਾਮੇ ਨੂੰ ਵੀ ਤਰਸਣਗੇ, ਚਾਚੇ ਨੂੰ ਵੀ ਤਰਸਣਗੇ, ਤਾਏ ਨੂੰ ਵੀ ਤਰਸਣਗੇ।
ਹੁਣ ਤਾਂ ਸਾਰੇ ਬਣਾਵਟੀ ਬਣ ਗਏ ਜੀ। ਅਸਲੀ ਮਾਮੇ ਚਾਚੇ ਤਾਏ ਤਾਂ ਲੋਕਾਂ ਦੇ ਵਰਤਦੇ ਹੀ ਨਹੀਂ।
ਹੂੰ
ਦੁਨੀਆ ਸ਼ਹਿਰਾਂ 'ਚ ਆ ਗਈ, ਕਿਸੇ ਨੂੰ ਪਤਾ ਹੀ ਨਹੀਂ ਕੌਣ ਹੈ। ਹਰੇਕ ਨੂੰ ਅੰਕਲ ਕਹਿ ਲਓ, ਹਰੇਕ ਨੂੰ ਤਾਇਆ ਕਹਿ ਲਓ, ਪਰ ਜਿਹੜੀ ਪਿੰਡਾਂ ਦੀ ਸਾਂਝ ਸੀ ਨਾ ਪੁਰਾਣੀ, ਉਹ ਭੁੱਲਿਆ ਭੁਲਾਇਆ ਭੁੱਲਦੀ ਨਹੀਂ।
ਹੂੰ
ਜੇ ਮੈਂ ਆਪਣੀ ਗੱਲ ਕਰਾਂ, ਅਸੀਂ ਪਿੱਛੋਂ ਪਾਕਿਸਤਾਨ ਤੋਂ ਆਏ, ਸਾਡੇ ਦਾਦੇ ਪੜਦਾਦੇ, ਸਿਆਲਕੋਟ ਸਾਡਾ ਜ਼ਿਲ੍ਹਾ ਸੀ, ਔਰ ਅਸੀਂ ਸਾਰੇ ਦਾ ਸਾਰਾ ਹੀ ਪਿੰਡ ਉੱਠ ਕੇ ਹੁਣ ਪੰਜਾਬ ਦੇ ਵਿੱਚ ਪਿੰਡ ਵਿੱਚ ਆਏ, ਸਾਰੇ ਦੇ ਸਾਰੇ ਉੱਠ ਕੇ ਆਏ ਹਾਂ।
ਹੂੰ
ਔਰ ਉਹ ਤੰਦਾਂ ਪੁਰਾਣੇ ਦਾਦਿਆਂ ਪੜਦਾਦਿਆਂ ਤੱਕ ਦੀਆਂ ਜੁੜੀਆਂ ਹੋਈਆਂ ਨੇ, ਔਰ ਉਹ ਸਾਨੂੰ ਅੱਜ ਵੀ ਇੰਨਾ ਪਿਆਰ ਹੈ ਸਾਡੇ ਦੇ ਵਿੱਚ ਆਪਸ 'ਚ ਪਰਿਵਾਰਾਂ 'ਚ, ਕਿਉਂਕਿ ਪੁਰਾਣੀਆਂ ਤੰਦਾਂ ਜੁੜੀਆਂ ਹੋਈਆਂ ਨੇ।
ਹੂੰ
ਪਰ ਅਗਲੀਆਂ ਪੀੜ੍ਹੀਆਂ ਇਹ ਚੀਜ਼ਾਂ ਨੂੰ ਨਹੀਂ ਜਾਣਦੀਆਂ। ਜਿਹੜੀ ਸਾਡੇ ਤੋਂ ਅਗਲੀ ਜਨਰੇਸ਼ਨ ਹੈ, ਉਹਨਾਂ ਨੂੰ ਇਹ ਚੀਜ਼ਾਂ ਕੌਣ ਦੱਸੇਗਾ? ਉਹ ਚੀਜ਼ਾਂ ਦੱਸਣ ਵਾਲੇ ਵੀ ਮੁੱਕਦੇ ਜਾ ਰਹੇ ਨੇ। ਕੁਝ ਕੁ ਪਰਸੈਂਟ ਉਹ ਲੋਕ ਰਹਿ ਗਏ ਜਿਹੜੇ ਇਤਿਹਾਸ ਨੂੰ ਜਾਣਦੇ ਨੇ ਜਾਂ ਇਤਿਹਾਸਕਾਰ ਨੇ ਜਾਂ ਉਹ ਚੀਜ਼ਾਂ 'ਚੋਂ ਗੁਜ਼ਰੇ ਹੋਏ ਨੇ ਜਾਂ ਉਹ ਪਿਆਰ 'ਚੋਂ ਲੰਘੇ ਹੋਏ ਨੇ। ਸੋ ਅਸੀਂ ਉਹ ਸਮਾਜ ਨੂੰ ਛੱਡ ਚੁੱਕੇ ਹਾਂ ਅਤੇ ਹੁਣ ਮੇਰੇ ਖਿਆਲ 'ਚ ਉਹ ਦੌਰ ਵਾਪਸ ਨਹੀਂ ਆਏਗਾ ਜਿਹੜਾ ਕਿ ਪਿਆਰ ਅਤੇ ਰਿਸ਼ਤਿਆਂ ਦਾ ਨਿੱਘ ਵਾਲਾ ਦੌਰ ਸੀ।
ਹੂੰ ਵਕੀਲ ਸਾਹਿਬ, ਤੁਸੀਂ ਬੁੱਧੀਜੀਵੀ ਹੋ, ਸਮਾਜ ਦੇ ਹਰੇਕ ਮਸਲੇ 'ਤੇ ਤੁਸੀਂ ਗੱਲ ਕਰਦੇ ਹੋ, ਘੋਖ ਕਰਦੇ ਹੋ, ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਬਹੁਤ ਵੱਡਾ ਰੋਲ ਅਦਾ ਕੀਤਾ। ਮੈਂ ਕਾਰਨ ਇਹ ਸਵਾਲ ਤੁਹਾਡੇ ਤੋਂ ਤਾਂ ਕਰ ਰਿਹਾ ਕਿ ਤੁਸੀਂ ਹਰੇਕ ਪਹਿਲੂ ਦੇਖਿਆ ਸਮਾਜ ਦਾ। ਕਾਰਨ ਕੀ ਸਮਝਦੇ ਹੋ ਇਹ ਰਿਸ਼ਤਿਆਂ ਦੇ ਵਿੱਚ ਨਿਘਾਰ ਆ ਰਿਹਾ ਹੈ, ਟੁੱਟਦਾ ਜਾ ਰਿਹਾ ਜਾਂ ਕੱਚੇ ਰਿਸ਼ਤੇ ਹੁੰਦੇ ਜਾ ਰਹੇ ਜਾਂ ਮਤਲਬ ਦੇ ਰਿਸ਼ਤੇ ਹੁੰਦੇ ਜਾ ਰਹੇ ਹੈ? ਇਹਦਾ ਮੁੱਖ ਕਾਰਨ ਕੀ ਮੰਨਦੇ ਹੋ? ਟੈਕਨੋਲੋਜੀ, ਮੋਬਾਈਲ, ਐਡਵਾਂਸ ਪਦਾਰਥਵਾਦ ਜਾਂ ਪੈਸਾ?
ਟੈਕਨੋਲੋਜੀ ਵੀ, ਪਦਾਰਥਵਾਦ ਵੀ, ਅਤੇ ਸਭ ਤੋਂ ਜਿਹੜੀ ਅੱਜ ਲੋਕ ਜਿਸ ਚੀਜ਼ ਨੂੰ ਸਮਝਣ ਲੱਗ ਗਏ, ਪੈਸਾ।
ਹੂੰ
ਲੋਕਾਂ ਨੇ ਵੰਡੀਆਂ ਪਾ ਲਈਆਂ, ਚੰਦ ਪੈਸਿਆਂ ਦੀ ਖਾਤਰ ਅਨਮੋਲ ਰਿਸ਼ਤੇ ਗਵਾ ਲਏ। ਕਿਉਂਕਿ ਜਿੱਥੇ ਭਰਾ ਖੜਨਗੇ ਨਾ, ਉੱਥੇ ਕਿਸੇ ਨੇ ਨਹੀਂ ਖੜਨਾ।
ਹੂੰ
ਲੱਖ ਦੋਸਤ ਬਣਾ ਲਓ, ਭਰਾ ਭਰਾ ਹੀ ਹੁੰਦੇ ਨੇ। ਸੋ ਅੱਜ ਭਰਾ ਵੀ ਟੁੱਟਦੇ ਜਾ ਰਹੇ ਨੇ ਚੰਦ ਪੈਸਿਆਂ ਦੀ ਖਾਤਰ। ਸੋ ਕਿਤੇ ਨਾ ਕਿਤੇ ਰਿਸ਼ਤਿਆਂ ਨੂੰ ਬਚਾਉਣ ਲਈ ਕੁਝ ਪਰਿਵਾਰ ਅੱਜ ਵੀ ਇਕੱਠੇ ਰਹਿੰਦੇ ਨੇ ਔਰ ਉਹ ਰਿਸ਼ਤਿਆਂ ਦਾ ਆਨੰਦ ਮਾਣ ਵੀ ਰਹੇ ਨੇ। ਕਦੇ ਤੁਸੀਂ ਉਹ ਉਹਨਾਂ ਨੂੰ ਬੁਲਾਇਓ ਜਾਂ ਉਹਨਾਂ ਕੋਲ ਜਾ ਕੇ ਉਹ ਪਰਿਵਾਰਾਂ 'ਚ ਜਾ ਕੇ ਆਇਓ ਤੁਸੀਂ, ਤੁਹਾਨੂੰ ਅੱਜ ਦੀ ਸੱਭਿਆਚਾਰ ਦਾ ਤਾਂ ਅੱਜ ਵੀ ਉਹ ਪਰਿਵਾਰ ਜਿਹੜੇ ਇਕੱਠੇ ਰਹਿ ਰਹੇ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚ ਰਹਿਣ ਦਾ ਆਨੰਦ ਤੁਸੀਂ ਅਲੱਗ ਹੀ ਦੇਖੋਗੇ।
ਮੈਂ ਦਸ ਸਾਲ ਪੁਰਾਣੀ ਗੱਲ ਜਾਂ ਬਾਰਾਂ ਸਾਲ ਪੁਰਾਣੀ ਗੱਲ ਕਰਦਾ, ਤੁਸੀਂ ਤਾਂ ਇਸ ਤੋਂ ਵੀ ਪੁਰਾਣੀ ਕਰ ਸਕਦੇ ਹੋ, ਮੇਰੇ ਤੋਂ ਵੱਡੇ ਹੋ। ਤੁਸੀਂ ਕਦੇ ਬਿਰਧ ਆਸ਼ਰਮ ਦੇਖਿਆ ਸੀ?
ਬਿਲਕੁਲ ਨਹੀਂ ਦੇਖਿਆ ਸੀ।
ਮੈਂ ਵੀ ਨਹੀਂ ਦੇਖਿਆ ਸੀ। ਤੇ ਹੁਣ ਮੈਂ ਪਟਿਆਲੇ ਦੀ ਉਹ ਗੱਲ ਕਰਦਾ ਤੇ ਪਟਿਆਲੇ ਪਟਿਆਲੇ 'ਚ ਮੇਰੇ ਹਿਸਾਬ ਸਿਰ ਦਸ ਬਿਰਧ ਆਸ਼ਰਮ ਹੋ ਗਏ ਔਰ ਸਾਰੇ ਭਰੇ ਹੋਏ ਨੇ।
ਬਿਲਕੁਲ ਜੀ, ਸਾਰੇ ਭਰੇ ਹੋਏ ਨੇ। ਔਰ ਉਹਨਾਂ ਦੇ ਤੁਸੀਂ ਜਾ ਕੇ ਹਾਲਾਤ ਦੇਖੋ,
ਹੂੰ
ਕਈਆਂ ਦੇ ਬੱਚੇ ਗਜ਼ਟਡ ਅਫਸਰ ਨੇ, ਕਈਆਂ ਦੇ ਬੱਚੇ ਬਾਹਰ ਗਏ ਹੋਏ ਨੇ, ਉਹ ਕਈ ਖੁਦ ਗਜ਼ਟਡ ਅਫਸਰ ਰਹੇ ਨੇ, ਕਈ ਬਿਰਧ ਪ੍ਰਿੰਸੀਪਲ ਉੱਥੇ ਬੈਠੇ ਨੇ,
ਹੂੰ
ਕਿਉਂਕਿ ਸਾਡੇ ਸਮਾਜ ਨੇ ਉਹਨਾਂ ਨੂੰ ਠੁਕਰਾਤਾ। ਉਹ ਤੁਸੀਂ ਉਹਨਾਂ ਨਾਲ ਗੱਲਬਾਤ ਜਾ ਕੇ ਕਰੋਗੇ, ਆਪਾਂ ਵੀਡੀਓ ਚੈਨਲਾਂ 'ਤੇ ਦੇਖਦੇ ਹਾਂ, ਉਹ ਅੱਜ ਵੀ ਦੁਆਵਾਂ ਇਹੀ ਮੰਗਦੇ ਨੇ, ਕਿਉਂਕਿ ਮਾਂ ਪਿਓ ਤਾਂ ਮਾਂ ਪਿਓ ਨੇ, ਕਿ ਸਾਡਾ ਬੱਚਾ ਸੁਖੀ ਰਵੇ, ਸਾਡਾ ਬੱਚਾ ਤਰੱਕੀ ਕਰੇ।
ਹੂੰ
ਪਰ ਬੱਚੇ ਇਸ ਗੱਲ ਨੂੰ ਨਹੀਂ ਸਮਝ ਪਾ ਰਹੇ।
ਪ੍ਰਾਈਵੇਸੀ ਇੰਨੀ ਜ਼ਰੂਰੀ ਹੈ ਕਿ ਮਾਂ ਪਿਓ ਨੂੰ ਬਾਹਰ ਕੱਢ ਦਈਏ?
ਜ਼ਿੰਦਗੀ 'ਚ ਰਿਸ਼ਤਿਆਂ ਤੋਂ ਵੱਧ ਮੈਂ ਸਮਝਦਾ ਕੋਈ ਵੀ ਚੀਜ਼ ਜ਼ਰੂਰੀ ਨਹੀਂ।
ਮੈਂ ਬਿਰਧ ਆਸ਼ਰਮ 'ਚ ਗਿਆ, ਸਟੋਰੀ ਕਰਨ ਗਿਆ ਸੀ। ਇਹ ਗੱਲ ਬਾਅਦ 'ਚ ਬਹੁਤ ਸਾਰੇ ਲੋਕਾਂ ਨੇ ਪੜ੍ਹੀ ਵੀ ਹੋਣੀ ਹੈ, ਲਿਖੀ ਵੀ ਹੋਣੀ ਹੈ, ਪਰ ਮੈਂ ਅਸਲ ਦੇ ਵਿੱਚ ਸੁਣੀ ਸੀ। ਮੈਂ ਇੱਕ ਮਾਤਾ ਜੀ ਨਾਲ ਗੱਲ ਕੀਤੀ, ਉਹਨਾਂ ਨੇ ਮਤਲਬ ਫੈਕਟਰੀਆਂ ਨੇ, ਉਹਨਾਂ ਤਿੰਨ ਬੇਟੇ ਆ, ਤਿੰਨਾਂ ਦੇ ਫੈਕਟਰੀਆਂ ਨੇ। ਉਹਨਾਂ ਨੂੰ ਮੈਂ ਪੁੱਛਿਆ ਵੀ ਫਿਰ ਤੁਹਾਨੂੰ ਕੀ ਲੋੜ ਪੈ ਗਈ ਇੱਥੇ ਆ ਕੇ ਰਹਿਣ ਦੀ? ਕਹਿੰਦੇ ਨਹੀਂ, ਮੇਰੇ ਬੱਚੇ ਬੜੇ ਅੱਛੇ ਹੈ। ਮੈਂ ਕਿਹਾ ਕਿਵੇਂ ਅੱਛੇ ਹੈ ਜੀ? ਕਹਿੰਦੇ ਵੀ ਮੈਨੂੰ ਇੱਥੇ ਸਾਰਾ ਖਰਚਾ ਭੇਜਦੇ ਆ, ਸਾਰਾ ਕੁਝ ਦਿੰਦੇ ਆ। ਮੈਂ ਕਿਹਾ ਫਿਰ ਅੱਛੇ ਕਿਵੇਂ ਹੋ, ਤੁਸੀਂ ਤਾਂ ਇੱਥੇ ਰਹਿੰਦੇ ਹੋ? ਕਹਿੰਦੇ ਨਹੀਂ, ਬਣੀ ਨਹੀਂ। ਕਿਹਦੇ ਨਾਲ ਨਹੀਂ ਬਣੀ? ਤਿੰਨ ਬੱਚੇ ਸੀ, ਤੁਸੀਂ ਪਾਲ ਪੋਸ ਕੇ ਵੱਡੇ ਕੀਤੇ। ਕਹਿੰਦੇ ਮੇਰੀ ਨੂੰਹ ਨਾਲ ਨਹੀਂ ਬਣੀ।
ਨੂੰਹ ਨਾਲ ਕਿਉਂ ਨਹੀਂ ਬਣੀ? ਕਿ ਉਹਨਾਂ ਨੇ ਕਿਸੇ ਨੂੰ ਕਹਿ ਦਿੱਤਾ ਕਿ ਧਰਮਸ਼ਾਲਾ ਦੇ ਵਿੱਚ ਇੱਕ ਕਮਰਾ ਅਸੀਂ ਆਪਣੇ ਵੱਲੋਂ ਡੋਨੇਟ ਕਰਾਂਗੇ। ਵੀ ਜਿਵੇਂ ਹੁਣ ਕਿਤੇ ਚਲੇ ਗਏ, ਮਾਤਾ ਜੀ ਬਜ਼ੁਰਗ ਸੀ, ਉਹਨਾਂ ਨੇ ਕਿਸੇ ਸਮਾਗਮ 'ਚ ਕਹਿ ਦਿੱਤਾ ਵੀ ਇੱਕ ਕਮਰਾ ਅਸੀਂ ਡੋਨੇਟ ਕਰਾਂਗੇ, ਹਰਿਦੁਆਰ 'ਚ ਕੋਈ ਧਰਮਸ਼ਾਲਾ ਬਣ ਰਹੀ ਹੈ। ਤੇ ਮੁੰਡੇ ਨੇ ਕਿਹਾ ਕੋਈ ਗੱਲ ਨਹੀਂ ਜੀ, ਚੈੱਕ ਦੇ ਦਿਆਂਗੇ ਜਿੰਨੇ ਦਾ ਲੱਗਦਾ। ਉਹ ਨੂੰਹ ਨੇ ਈਗੋ ਦਾ ਮਸਲਾ ਬਣਾ ਲਿਆ ਤੇ ਉਹ ਕਹਿੰਦੇ ਮੈਨੂੰ ਮੇਰੇ ਨੌਕਰ ਤੋਂ ਜਲੀਲ ਕਰਾਉਣ ਲੱਗ ਗਏ। ਤੇ ਫਿਰ ਮੈंने ਆਪਣੇ ਬੇਟੇ ਨੂੰ ਕਿਹਾ ਵੀ ਪੁੱਤ ਫਿਰ ਮੈਂ ਹੁਣ ਨਹੀਂ ਬਣਨੀ ਨਹੀਂ ਗੱਲ, ਤੇ ਉਹ ਇੱਥੇ ਛੱਡ ਗਿਆ।
ਇਸ ਦੇ ਵਿੱਚ ਕਿਤੇ ਨਾ ਕਿਤੇ ਅਨੁਰਾਗ ਜੀ ਉਹੀ ਗੱਲ ਵੀ ਮੈਂ ਪੜ੍ਹੀ ਲਿਖੀ ਜ਼ਿਆਦਾ, ਇਹ ਪੁਰਾਣੇ ਬਜ਼ੁਰਗ, ਪੁਰਾਣੀ ਬੁੜੀ ਹੈ, ਇਹਨੂੰ ਕੀ ਪਤਾ, ਅਸੀਂ ਆਪਣੇ ਬੱਚਿਆਂ ਦਾ ਫਿਊਚਰ ਦੇਖਣਾ, ਇਹ ਪੁਰਾਣੇ ਬੁੜੇ ਸਾਡੇ ਬੱਚਿਆਂ ਨੂੰ ਕੀ ਸਿਖਾਉਣਗੇ, ਪੁਰਾਣੀਆਂ ਗੱਲਾਂ ਸਿਖਾਉਣਗੇ। ਸੋ ਘਰਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਨੇ, ਪਰ ਉਹ ਨਹੀਂ ਜਾਣਦੇ ਜਾਂ ਨਹੀਂ ਸਮਝਦੇ। ਇੱਕ ਸਮਾਂ ਪਾ ਕੇ ਉਹ ਬੁਢਾਪਾ ਉਹਨਾਂ 'ਤੇ ਵੀ ਆਉਣਾ, ਸਮਾਂ ਉਹੋ ਜਿਹਾ ਵੱਢਾਂਗੇ।
ਜੈਸਾ ਬੀਜਾਂਗੇ ਉਹੋ ਜਿਹਾ ਵੱਢਣਾ ਪਊ।
ਔਰ ਜਿਹੜੇ ਗੁਣ, ਜਿਹੜੀਆਂ ਗੱਲਾਂ ਉਹ ਬਜ਼ੁਰਗਾਂ ਤੋਂ ਸਿੱਖਣ ਨੂੰ ਮਿਲਣੀਆਂ ਨੇ ਨਾ, ਉਹ ਕਿਤੋਂ ਹੋਰ ਨਹੀਂ ਮਿਲਣੀਆਂ। ਜਿਹੜੀਆਂ ਗੱਲਾਂ ਤੁਸੀਂ ਸਾਡੇ ਬਾਰੇ ਬੋਲਦੇ ਹੋ, ਜੇ ਅਸੀਂ ਚਾਰ ਅੱਖਰ ਪੜ੍ਹ ਗਏ ਤਾਂ ਤੁਸੀਂ ਸਾਨੂੰ ਬੁੱਧੀਜੀਵੀ ਵੀ ਕਹਿ ਰਹੇ ਹੋ, ਲੇਖਕ ਵੀ ਕਹਿ ਰਹੇ ਹੋ। ਸੋ ਕਿਤੇ ਨਾ ਕਿਤੇ ਅਸੀਂ ਉਹ ਚੀਜ਼ਾਂ ਉਹਨਾਂ ਤੋਂ ਸਿੱਖੀਆਂ ਨੇ। ਅਸੀਂ ਕੋਈ ਇਤਿਹਾਸ ਪੜ੍ਹ ਕੇ ਨਹੀਂ, ਉਹ ਉਹਨਾਂ ਦੀਆਂ ਗੱਲਾਂ ਉਹਨਾਂ ਦੀਆਂ ਗੋਦੀਆਂ 'ਚ ਬੈਠ ਕੇ ਸਿੱਖਦੇ ਰਹੇ ਹਾਂ। ਸੋ ਉਹ ਗਿਆਨ ਜਿਹੜਾ ਉਹਨਾਂ ਨੇ ਦੇਣਾ ਉਹ ਕਿਤੋਂ ਨਹੀਂ ਮਿਲਣਾ। ਇਹ ਗੱਲ ਅੱਜ ਦੀ ਪੀੜ੍ਹੀ ਨੂੰ ਸਮਝਣੀ ਚਾਹੀਦੀ ਹੈ। ਔਰ ਜਿਹੜਾ ਅੱਜ ਮਾਂ ਪਿਓ ਨੂੰ ਨਾ ਸੰਭਾਲਣ ਦਾ ਜਿਹੜਾ ਰਿਵਾਜ ਚੱਲ ਰਿਹਾ ਕਿ ਬਜ਼ੁਰਗ ਘਰ ਦੇ ਵਿੱਚ ਹੋਣਗੇ ਤਾਂ ਸਾਡੀ ਰੈਪੂਟੇਸ਼ਨ ਹੀ ਡਾਊਨ ਹੁੰਦੀ ਹੈ, ਕਿਉਂਕਿ ਬਜ਼ੁਰਗਾਂ ਦਾ ਆਪਣਾ ਬੈਠਣ ਦਾ ਸਟਾਈਲ ਹੈ, ਖੁੱਲ੍ਹਾ ਸੁਭਾਅ ਹੁੰਦਾ, ਕੱਪੜੇ ਮਰਜ਼ੀ ਨਾਲ ਪਾਉਣੇ ਨੇ। ਉਹ ਚਾਹੁੰਦੇ ਨੇ ਵੀ ਅਪ ਟੂ ਡੇਟ ਹੋਵੇ, ਬਸ ਲੋਕਾਂ ਨੂੰ ਲੱਗੇ ਵੀ ਸਾਡਾ ਪਰਸਨੈਲਿਟੀ, ਸਾਡਾ ਕੰਮਕਾਰ, ਅੰਦਰ ਭਾਵੇਂ ਗੱਡੀਆਂ ਲੋਨ 'ਤੇ ਹੋਣ, ਘਰ ਲੋਨ 'ਤੇ ਹੋਣ, ਬੱਚਾ ਕਰਜ਼ਾ ਪਤਾ ਨਹੀਂ ਕਿੰਨਾ ਚੜ੍ਹਿਆ ਹੋਵੇ, ਪਰ ਸਟੈਂਡਰਡ ਦਿਖਣਾ ਚਾਹੀਦਾ। ਸੋ ਉਸ ਚੀਜ਼ ਦੇ ਵਿੱਚ ਅਸੀਂ ਕਰਜ਼ੇ 'ਚ ਵੀ ਡੁੱਬਦੇ ਜਾ ਰਹੇ ਹਾਂ, ਰਿਸ਼ਤਿਆਂ ਪੱਖੋਂ ਵੀ ਨਿਘਾਰ ਆਉਂਦਾ ਜਾ ਰਿਹਾ, ਅਸੀਂ ਹਰ ਪੱਖੋਂ ਹੀ ਘਾਟਾ ਖਾਂਦੇ ਜਾ ਰਹੇ ਹਾਂ।
ਸੋ ਬੜੀ ਅਸੀਂ ਗੱਲ ਤਾਂ ਕਿਤੋਂ ਸ਼ੁਰੂ ਹੋਰ ਕੀਤੀ ਸੀ, ਬੜੇ ਇਮੋਸ਼ਨਲ ਹੋ ਗਏ। ਮੈਂ ਦੇਖਿਆ ਵਕੀਲ ਸਾਹਿਬ ਦੀ ਵੀ ਅੱਖ ਭਰ ਆਈ ਤੇ ਥੋੜ੍ਹਾ ਜਿਹਾ ਮੈਨੂੰ ਵੀ ਫੀਲ ਹੋਇਆ। ਸੋ ਛੱਡ ਦਿੰਦੇ ਇਸ ਗੱਲ ਨੂੰ ਇੱਥੇ, ਕਿਉਂਕਿ ਲੋਕ ਸਮਝ ਨਹੀਂ ਰਹੇ ਇਸ ਚੀਜ਼ ਨੂੰ। ਮਾਂ ਪਿਓ ਉਹ ਚੀਜ਼ ਨੇ ਜਿਨ੍ਹਾਂ ਨੇ ਤੁਹਾਨੂੰ ਪਾਲ ਪੋਸ ਕੇ ਇਸ ਕਾਬਿਲ ਕੀਤਾ ਕਿ ਅੱਜ ਤੁਸੀਂ ਪ੍ਰਾਈਵੇਸੀ ਮੰਗ ਸਕੋ। ਤੁਹਾਡਾ ਇੱਕ ਸਟੇਟਸ ਬਣ ਗਿਆ, ਇੱਕ ਰੁਤਬਾ ਬਣ ਗਿਆ। ਉਹ ਕਿਉਂ ਬਣ ਗਿਆ? ਕਿਉਂਕਿ ਤੁਹਾਨੂੰ ਉਸ ਮਾਂ ਨੇ ਨੌ ਮਹੀਨੇ ਢਿੱਡ 'ਚ ਰੱਖ ਕੇ ਜਨਮ ਦਿੱਤਾ ਸੀ। ਉਸ ਪਿਓ ਨੇ ਬੜੀ ਮਿਹਨਤ ਕਰਕੇ ਤੁਹਾਨੂੰ ਇੱਥੇ ਤੱਕ ਪਲਾ- ਜਿਹੜਾ ਹੈ ਪਾ ਪਾਲ ਪੋਸ ਕੇ ਇੱਥੇ ਤੱਕ ਲਿਆਏ, ਤੁਹਾਨੂੰ ਪੋਜੀਸ਼ਨ ਦਿੱਤੀ ਕਿ ਤੁਸੀਂ ਅੱਜ ਸਿਰ ਉੱਚਾ ਚੱਕ ਕੇ ਗੱਲ ਕਰ ਸਕੋ। ਮੈਂ ਕਿਤੇ ਸੁਣਿਆ ਕਿ ਉਹ ਕਹਿੰਦੇ ਵੀ ਪਿਓ ਜਿਹੜਾ ਹੈ ਧੁੱਪ 'ਚ ਸੜਿਆ, ਮਾਂ ਝੂਲੇ ਤੇ ਬਲੀ, ਤਾਂ ਇਹ ਔਲਾਦ ਪਲੀ।
ਬਿਲਕੁਲ।
ਪਰ ਉਹ ਔਲਾਦ ਜੇਕਰ ਇਸ ਤਰ੍ਹਾਂ ਦਾ ਵਤੀਰਾ ਕਰਦੀ ਹੈ ਤੇ ਮਾਂ ਪਿਓ ਤੇ ਕੀ ਬੀਤਦੀ ਹੋਣੀ ਹੈ, ਇਹ ਤਾਂ ਸਮਾਂ ਹੀ ਦੱਸ ਸਕਦਾ। ਸੋ ਅਸੀਂ ਤਾਂ ਆਪਣੇ ਇਸ ਪੋਡਕਾਸਟ ਰਾਹੀਂ ਇਹੀ ਬੇਨਤੀ ਕਰਾਂਗੇ ਕਿ ਤੁਹਾਡੇ ਬਜ਼ੁਰਗ ਤੁਹਾਡੀ ਵਡਮੁੱਲੀ ਦਾਤ ਹੈ ਤੁਹਾਨੂੰ ਪ੍ਰਮਾਤਮਾ ਵੱਲੋਂ, ਇਹਨਾਂ ਦਾ ਜਿੰਨਾ ਲਾਹਾ ਲੈ ਸਕਦੇ ਹੋ ਲਿਓ, ਇਹਨਾਂ ਦੀ ਸੇਵਾ ਕਰੋ, ਰਿਸ਼ਤੇ ਬਣਾ ਕੇ ਰੱਖੋ, ਚਾਹੇ ਉਹ ਦੋਸਤੀ ਦਾ, ਭਰਾ ਨਾਲ ਭਰਾ ਦਾ, ਭੈਣ ਨਾਲ ਭਰਾ ਦਾ, ਮਾਸੀ, ਚਾਚੀ, ਤਾਈ, ਭੂਆ, ਤਾਇਆ, ਇਹ ਸਭ ਬਹੁਤ ਜ਼ਰੂਰੀ ਹੁੰਦੇ ਜੀਵਨ ਦੇ ਵਿੱਚ। ਸੋ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਇਹਨਾਂ ਨਾਲ ਨਿਭਾਓ, ਪਿਆਰ ਬਣਾ ਕੇ ਰੱਖੋ। ਵਕੀਲ ਸਾਹਿਬ ਨੇ ਬਹੁਤ ਅੱਛੀਆਂ ਸਤਰਾਂ ਪੜ੍ਹੀਆਂ ਸਨ, ਜਿਸ ਦੇ ਵਿੱਚ ਰਿਸ਼ਤਿਆਂ ਬਾਰੇ ਇਕੱਲੀ ਇਕੱਲੀ ਗੱਲ ਦੱਸੀ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਰਿਸ਼ਤਿਆਂ ਨੂੰ ਸੰਭਾਲਿਆ ਜਾ ਸਕਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਕੁਛ ਨਾ ਕੁਛ ਚੇਂਜ ਲਿਆਓਗੇ। ਤੁਹਾਨੂੰ ਸਾਡਾ ਇਹ ਵਾਲਾ ਪੋਡਕਾਸਟ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਸ ਵਿਸ਼ੇ ਤੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਗੱਲਬਾਤ ਕਰੀਏ, ਇਹ ਵੀ ਜ਼ਰੂਰ ਦੱਸਿਓ। ਸੋ ਫਿਰ ਮੁਲਾਕਾਤ ਹੋਵੇਗੀ, ਬਣੇ ਰਹੋ On Air ਦੇ ਨਾਲ। ਧੰਨਵਾਦ।